ਅ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵੰਤ ਸਿੰਘ ਭੁੱਲਰ ਹੈ। ਮੈਂ ਪਿੰਡ ਮਾਨ ਸਿੰਘ ਵਾਲੇ ਦੇ ਰਹਿਣ ਵਾਲਾ ਹਾਂ। ਅੱਜ ਅ, ਸਾਡੇ ਮੁਕਤਸਰ ਦੇ ਵਿੱਚ ਬੱਸ ਆਪਰੇਟਰਾਂ ਦੀ ਅਤੇ ਵਰਕਰਾਂ ਦੀ ਜੋ ਸਾਡੇ ਚੋਣ ਹੋਈ ਹੈ, ਯੂਨੀਅਨ ਜੋ ਬਣੀ ਹੈ ਮੁਕਤੀਸਰ ਦੇ ਨਾਮ 'ਤੇ, ਨਾਮਕਰਨ ਵੀ ਉਹਦਾ ਹੋਇਆ। ਮੈਂ ਉਸ ਯੂਨੀਅਨ ਦਾ ਇੱਕ ਮੈਂਬਰ ਹਾਂ। ਤਾਂ ਬੜਾ ਹੀ ਖੁਸ਼ੀ ਹੋਈ ਕਿ ਜਿਹੜੇ ਸਾਰੇ ਅੱਜ ਜਿੰਨੇ ਸਾਡੇ ਯੂਨੀਅਨ ਦੇ ਵਿੱਚ ਇਕੱਠੇ ਹੋਏ ਆ ਆਪਰੇਟਰ, ਤਾਂ ਕਿ ਸਾਨੂੰ ਮੁਸ਼ਕਲਾਂ ਨਾ ਆਉਣ। ਜਿਵੇਂ ਕਿ ਸਾਡੇ ਇੱਥੇ ਚੋਰੀਆਂ ਹੁੰਦੀਆਂ ਜਾਂ ਕੋਈ ਸਾਡੇ ਨਾਲ ਨਜਾਇਜ਼ ਧੱਕੇਸ਼ਾਹੀ ਹੁੰਦੀ ਹੈ, ਜਿਵੇਂ ਕਈ ਵਾਰੀ ਕੋਈ ਪਿੰਡਾਂ ਦੇ ਵਿੱਚ ਜਾਂ ਕੋਈ ਸ਼ਹਿਰਾਂ ਦੇ ਵਿੱਚ ਸਾਡੇ ਨਾਲ ਆਪਰੇਟਰਾਂ ਨਾਲ ਕੋਈ ਨਜਾਇਜ਼ ਜਦੋਂ ਧੱਕੇਸ਼ਾਹੀ ਹੁੰਦੀ, ਉਦੋਂ ਸਾਨੂੰ ਇਕੱਠ ਦੀ ਲੋੜ ਹੁੰਦੀ ਹੈ। ਅਸੀਂ ਇਸੇ ਲਈ ਸਾਰੇ ਇਕੱਠੇ ਹੋਏ ਹਾਂ। ਮੈਨੂੰ ਬੜੀ ਖੁਸ਼ੀ ਹੈ ਕਿ ਜਿੰਨੇ ਵੀ ਬੱਸ ਆਪਰੇਟਰ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਤਾਂ ਸਾਰੇ ਅਸੀਂ ਇਕੱਠੇ ਹੋਏ ਉਹਦੇ ਵਿੱਚ।
ਕਿੰਨੇ ਮੈਂਬਰਾਂ ਦੀ ਚੋਣ ਹੋ ਚੁੱਕੀ ਹੈ ਜੀ ਟੋਟਲ? ਕਿੰਨੇ ਮੈਂਬਰ?
ਇਹਦੇ ਵਿੱਚ ਨਾ ਜੀ ਮੈਂਬਰ ਤਾਂ ਅਸੀਂ ਕਾਫੀ ਹਾਂ ਅਤੇ ਜਿਹੜੇ ਸਾਡੇ ਅਹੁਦੇਦਾਰ ਉਹ ਬਾਰਾਂ ਨੇ, ਜਿਹਦੇ ਵਿੱਚ ਵੱਖ ਵੱਖ ਅਸੀਂ ਅਹੁਦੇ ਖਜ਼ਾਨਚੀ ਦੇ ਹੋ ਗਏ।
ਕਿਹੜੇ ਕਿਹੜੇ ਅਹੁਦੇ ਤੁਸੀਂ ਰੱਖੇ ਆ?
ਪ੍ਰਧਾਨ ਜੀ ਦਾ, ਮੀਤ ਪ੍ਰਧਾਨ ਦਾ, ਖਜ਼ਾਨਚੀ ਦਾ, ਜਨਰਲ ਸੈਕਟਰੀ ਦਾ, ਪ੍ਰੋਪੋਗੰਡ ਪ੍ਰੋਪੋਗੰਡਾ ਸੈਕਟਰੀ ਹੋ ਗਿਆ ਸਾਡੇ, ਇਸ ਤਰ੍ਹਾਂ ਉਹ ਅਹੁਦੇ ਨੇ ਸਾਡੇ, ਸਲਾਹਕਾਰ ਹੋ ਗਏ ਜਿਵੇਂ, ਹਾਂਜੀ, ਇਸ ਤਰ੍ਹਾਂ ਦੇ ਅਹੁਦੇ ਵਿੱਚ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਮੈਂ ਲੋਕਲ ਹੀ ਇੱਥੇ ਰਹਿ ਰਿਹਾ। ਬਾਦਸ਼ਾਹ ਟੂਰ ਐਂਡ ਟਰੈਵਲ ਕੰਪਨੀ ਹੈ ਮੇਰੀ। ਸਾਰੇ ਸਮੂਹ ਟਰਾਂਸਪੋਰਟਰ ਆਪਰੇਟਰਾਂ ਦੇ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਮੈਨੂੰ ਸਰਬਸੰਮਤੀ ਨਾਲ ਅੱਜ ਜਿਹੜਾ ਪ੍ਰਧਾਨ ਚੁਣਿਆ ਗਿਆ ਅਤੇ ਸਾਡੀ ਜਿਹੜੀ ਇਹ ਯੂਨੀਅਨ ਦਾ ਨਾਮ ਹੈ ਮੁਕਤਸਰ ਬੱਸ ਆਪਰੇਟਰ ਯੂਨੀਅਨ ਸ਼੍ਰੀ ਮੁਕਤਸਰ ਸਾਹਿਬ ਰੱਖਿਆ ਗਿਆ ਅਤੇ ਅੱਜ ਇਹਦਾ ਸੰਗਠਨ ਕੀਤਾ ਗਿਆ ਕਮੇਟੀ ਦਾ। ਸਾਰੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਹੈ ਅਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਕਮੇਟੀ ਦੀ ਚੋਣ ਦੇ ਕੀ ਕੀ ਫਾਇਦੇ ਹੋਣਗੇ ਤੇ ਕਿਹਨਾਂ ਨੂੰ ਫਾਇਦੇ ਰਹਿਣਗੇ?
ਇਹਦੇ ਮੇਰੇ ਜਿਹੜੇ ਹੈਗੇ ਟਰਾਂਸਪੋਰਟਰ ਭਰਾ, ਜਿਹੜੇ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਕੋਈ ਕਿਸੇ ਕਿਸਮ ਦਾ ਵੀ, ਕੋਈ ਸਰਕਾਰ ਪ੍ਰਤੀ ਕੋਈ ਜਾਂ ਕੋਈ ਸਾਡੀਆਂ ਮਾਰੂ ਨੀਤੀਆਂ ਕਈ ਵਾਰ ਆ ਜਾਂਦੀਆਂ, ਕੋਈ ਟੈਕਸ ਪ੍ਰਤੀ ਜਾਂ ਕੋਈ ਹੋਰ ਕਿਸੇ ਕਿਸਮ ਦੀਆਂ, ਤਾਂ ਸਾਰੀਆਂ ਨਾਲ ਹੀ ਅਸੀਂ ਸਾਰਾ ਜਿਹੜਾ ਇਕੱਠ ਆਪਦਾ ਕਰਕੇ ਜਿਹੜੀ ਆਵਾਜ਼ ਆ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ।
ਇਹ ਪਹਿਲੀ ਵਾਰ ਤੁਸੀਂ ਕਮੇਟੀ ਦੀ ਚੋਣ ਕੀਤੀ ਹੈ, ਇਸ ਤੋਂ ਪਹਿਲਾਂ ਵੀ ਤੁਸੀਂ ਹੁਣ ਤੱਕ ਕੋਈ ਚੋਣ ਕਰ ਚੁੱਕੇ ਹੋ?
ਇਸ ਤੋਂ ਪਹਿਲਾਂ ਨਹੀਂ, ਕੋਈ ਪੁਰਾਣੀ ਹੋਵੇ ਤਾਂ ਮੈਨੂੰ ਪਤਾ ਨਹੀਂ, ਲੇਕਿਨ ਜਿਹੜੀ ਅਸੀਂ ਹੁਣ ਦੋ ਹਜ਼ਾਰ ਛੇ ਤੋਂ ਮੈਂ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਅਤੇ ਇਹ ਜਿਹੜੀ ਪਹਿਲੀ ਵਾਰੀ ਜਿਹੜੀ ਸਾਡੀ ਇਹ ਕਮੇਟੀ ਜਿਹੜੀ ਆ ਬਣਾਈ ਗਈ ਹੈ ਅਤੇ ਪਹਿਲੀ ਵਾਰੀ ਮੈਨੂੰ ਜਿਹੜਾ ਪ੍ਰਧਾਨਗੀ ਦਾ ਮੌਕਾ ਮਿਲਿਆ ਜੀ।
ਤੁਹਾਨੂੰ ਪ੍ਰਧਾਨ ਬਣਾਇਆ, ਤੁਹਾਨੂੰ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਲੱਗ ਰਿਹਾ ਜੀ। ਬੜੀ ਮ- ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਜਿਹੜਾ ਇਹਨਾਂ ਨੇ ਵੀਰਾਂ ਨੇ ਮੈਨੂੰ ਸ- ਸਹਿਯੋਗ ਦਿੱਤਾ ਅਤੇ ਮੇਰਾ ਮਨ ਹੈ ਵੀ ਉਮੀਦ ਕਰਦਾ ਵੀ ਮੈਂ ਇਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰਾਂਗਾ ਅਤੇ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਾਂਗਾ।